ਹਾਂਜੀ ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਜੀਠੀਆ ਜੀ, ਪੰਜਾਬ ਦੇ ਵਿੱਚ ਤੁਸੀਂ ਚਿੱਟੇ ਦੇ ਵਪਾਰੀ ਹੋ, ਸਾਰੀ ਦੁਨੀਆ ਤੁਹਾਨੂੰ ਕਹਿੰਦੀ ਹੈ। ਹੈਂ, ਪਤਾ ਨਹੀਂ ਕਿੰਨੇ ਤੁਸੀਂ ਮਾਵਾਂ ਦੇ ਪੁੱਤ ਖਾ ਲਏ ਇਸ ਚੰਦਰੇ ਚਿੱਟੇ ਨੇ। ਤੇ ਜਿਹਦਾ ਮੁੱਢ ਤੁਸੀਂ ਪੰਜਾਬ 'ਚ ਬੰਨ੍ਹਿਆ, ਹੋਰ ਨਹੀਂ ਕਿਸੇ ਨੇ ਬੰਨ੍ਹਿਆ। ਹੈਂ, ਤੇ ਹੁਣ ਪਤਾ ਆ, ਕੱਲ੍ਹ ਤੁਹਾਡੇ ਘਰੇ ਵਿਜੀਲੈਂਸ ਦੀ ਰੇਡ ਵੱਜੀ ਆ। ਤੂੰ ਉਹਨਾਂ ਨਾਲ ਬਹਿਸਦਾ ਰਿਹਾ ਅੱਗੋਂ ਬਹੁਤ ਟਾਈਮ। ਫਿਰ ਉਸ ਤੋਂ ਬਾਅਦ ਜਦੋਂ ਵਿਜੀਲੈਂਸ ਤੈਨੂੰ ਲਿਜਾਣ ਲੱਗੀ, ਮੁੜ ਕੇ ਆਪਣੇ ਪੁੱਤਰਾਂ ਨੂੰ ਤੂੰ ਘੁੱਟ ਘੁੱਟ ਕੇ ਜੱਫੀਆਂ ਪਾਉਂਦਾ ਰਿਹਾ, ਹੈਂ, ਗਲੇ ਲਾਉਂਦਾ ਰਿਹਾ। ਸਾਰਿਆਂ ਨੂੰ ਆਪਦੇ ਪੁੱਤਰ ਪਿਆਰੇ ਹੁੰਦੇ ਆ, ਠੀਕ ਹੈ ਨਾ? ਕਈਆਂ ਨੂੰ ਤਾਂ ਇਹ ਕੁਛ ਵੀ ਨਸੀਬ ਨਹੀਂ ਹੋਇਆ। ਹੈਂ, ਬਹੁਤ ਕੁਛ ਤੁਸੀਂ ਪੰਜਾਬ 'ਚ ਕੀਤਾ। ਹੈਂ, ਹੁਣ ਤੁਸੀਂ ਕਰੋ ਜਰੋ ਫਿਰ। ਹੈਂ, ਬਾਕੀ ਮੈਂ ਆਨਾ ਹੀ ਵੱਡੇ ਛੋਟੀਆਂ ਮੱਛੀਆਂ ਤੇ ਪੂੰਗ ਤਾਂ ਫੜ ਲਿਆ ਜਾਂਦਾ, ਵੱਡੇ ਮਗਰਮੱਛ ਕਦੋਂ ਫੜੋਗੇ? ਇਹਨਾਂ ਦੇ ਘਰਾਂ ਦੇ ਉੱਤੇ ਬਲਡੋਜ਼ਰ ਕਦੋਂ ਚੱਲੂਗਾ? ਹਾਂਜੀ, ਇਹਦੇ ਬਾਰੇ ਵੀ ਜ਼ਰੂਰ ਦੱਸਿਆ ਜੀ।